ਤੁਸੀਂ ਗੱਲ ਕਰੀਏ ਜੀ amritsar ਦੀ।
ਹੂੰ।
ਦੇਖੋ ਕਰਨ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਵਧਾਈ ਦੇਵਾਂਗੇ ਕਿ ਪੰਜਾਬੀਆਂ ਨੇ ਬੜੀ ਸ਼ਾਂਤੀ ਦੇ ਨਾਲ ਵੋਟਾਂ ਨੂੰ ਪੂਰਾ ਕੀਤਾ ਤੇ ਉਸ ਤੋਂ ਬਾਅਦ ਵਿਰੋਧ ਵੀ ਕੀਤੇ ਨੇ, ਤਾਂ ਵੀ ਉਹ ਵੀ ਨਾਰਮਲ ਵਿਰੋਧ ਸੀ, ਕੋਈ ਇਦਾਂ ਦੇ ਹਿੰਸਾਤਮਕ।
ਹੂੰ। ਜੀ।
ਹੁਣ ਤੱਕ ਆਪਾਂ ਬੈਠੇ ਹਾਂ, ਲਗਭਗ ਚੋਣਾਂ ਦਾ ਸਮਾਂ ਨਿਕਲ ਚੁੱਕਿਆ ਤੇ ਹੁਣ ਤੱਕ ਕਿਤੇ ਵੀ ਕੋਈ ਵੱਡੀ ਹਿੰਸਾ ਦੀ ਖਬਰ ਪੰਜਾਬ ਚੋਂ ਇੱਕ ਵੀ ਨਹੀਂ ਆਈ।
ਹੂੰ। ਜੀ। ਹੂੰ।
ਇਹ ਬਹੁਤ ਵੱਡੀ ਗੱਲ ਹੈ।
ਹੂੰ।
ਜਿੱਥੇ ਤੱਕ amritsar ਸਾਹਿਬ ਸੀਟ ਦਾ ਸੰਬੰਧ ਹੈ, ਉੱਥੇ ਇਸ ਵਾਰੀ ਚਾਰ ਕੋਨਾ ਮੁਕਾਬਲਾ ਦਿਖ ਰਿਹਾ ਹੈ।
ਜੀ। ਬਿਲਕੁਲ।
ਪਰ ਚਾਰ ਕੋਨਾ ਮੁਕਾਬਲਾ ਦਿਸ ਜ਼ਰੂਰ ਰਿਹਾ ਹੈ, ਪਰ ਹੈ ਉੱਥੇ ਮੁਕਾਬਲਾ ਦੋ ਕੋਨਾ ਹੀ।
ਹੂੰ। ਹੂੰ।
ਜਿਹੜਾ ਦੂਜਾ ਦੋ ਕੋਣ ਬਣ ਗਿਆ, ਉਹ ਤੀਜੇ ਔਰ ਚੌਥੇ ਵਾਸਤੇ ਬਣ ਗਿਆ। ਪਹਿਲੇ ਦੋ ਕੋਨੇ ਦੇ ਵਿੱਚ ਆ ਗਏ ਕਾਂਗਰਸ ਤੋਂ ਸਿਟਿੰਗ ਐਮਪੀ ਗੁਰਜੀਤ ਸਿੰਘ ਔਜਲਾ ਤੇ ਦੂਜੇ ਨੰਬਰ ਤੇ ਅਨਿਲ ਜੋਸ਼ੀ ਨੇ ਪਿਛਲੇ ਸਮੇਂ ਦੇ ਵਿੱਚ ਆ ਕੇ 3, 4, 5 ਦਿਨਾਂ ਦੇ ਵਿੱਚ ਪੋਜੀਸ਼ਨ ਨੂੰ ਕਾਫੀ ਸੁਧਾਰ ਕੀਤਾ।
ਹੂੰ। ਹੂੰ। ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਕਿਉਂਕਿ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ ਨੇ ਉੱਥੋਂ amritsar ਤੋਂ ਤਾਂ ਭਗਵੰਤ ਮਾਨ ਸਾਹਿਬ ਨੇ ਕਹਿ ਦਿੱਤਾ ਸੀ ਕਿ ਇਹਨੂੰ ਤਾਂ ਆਪਾਂ ਮੰਤਰੀ ਬਣਾਉਣਾ ਸੈਂਟਰ 'ਚ।
ਇਹ ਬਿਲਕੁਲ ਕੁਲਦੀਪ ਸਿੰਘ ਧਾਲੀਵਾਲ ਅੱਗੇ ਚੱਲ ਰਹੇ ਸੀ ਕਿਸੇ ਸਮੇਂ ਤੱਕ।
ਹੂੰ।
ਜਦੋਂ ਤਲਵੀਰ ਸਿੰਘ ਗਿੱਲ ਲੈ ਕੇ ਗਏ ਨੇ ਤਾਂ ਉਸ ਸਮੇਂ ਆਪਾਂ ਵੀ ਕਹਿ ਰਹੇ ਸੀ ਇਸ ਗੱਲ ਨੂੰ ਕਿ ਕਾਫੀ ਵੱਡਾ ਉਹਨਾਂ ਨੇ ਸਟੈਪ ਲਿਆ, ਪਰ ਉਸੇ ਚੀਜ਼ ਨੂੰ ਐਕਟੀਵੇਟ ਅਕਾਲੀ ਦਲ ਕਰ ਗਈ।
ਹੂੰ। ਹੂੰ। ਜੀ। ਹੂੰ।
ਕਈ ਵਾਰੀ ਕਿਸੇ ਨੂੰ ਕਹਿੰਦੇ ਨੇ ਕੁੱਬੇ ਦੇ ਵੱਜੀ ਲੱਤ ਤੇ ਉਹਦੇ ਰਾਸ ਆ ਗਈ,
ਹੂੰ।
ਤੇ ਤਲਵੀਰ ਗਿੱਲ ਦੇ ਜਾਣ ਦੇ ਨਾਲ ਬਿਕਰਮ ਮਜੀਠੀਏ ਦੇ ਮੋਢਿਆਂ ਤੇ ਭਾਰ ਵੱਧ ਗਿਆ ਤੇ ਉਸ ਨੇ ਦੂਜੇ ਦਿਨ ਹੀ ਆਮ ਆਦਮੀ ਪਾਰਟੀ ਤੋਂ ਜਿਹੜੇ ਚੋਣ ਲੜੇ ਲਾਲੀ ਮਜੀਠੀਆ ਸਾਹਿਬ, ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਅਕਾਲੀ ਦਲ ਦੇ ਵਿੱਚ ਜੁਆਇਨ ਕਰਵਾ ਲਿਆ।
ਜੀ। ਹੂੰ। ਹੂੰ। ਜੀ। ਹੂੰ।
ਮਜੀਠੇ ਦੇ ਵਿੱਚ ਜਿੱਥੇ ਇਹ ਆਸ ਸੀ ਵੀ ਬਹੁਤ ਸਖਤ ਟੱਕਰ ਹੋਏਗੀ ਆਮ ਆਦਮੀ ਪਾਰਟੀ ਔਰ ਮਜੀਠੀਏ ਪਰਿਵਾਰ ਦੇ ਵਿੱਚ, ਉੱਥੇ ਉਹਨਾਂ ਨੇ ਬਿਲਕੁਲ ਬਦਲਤੇ ਉੱਥੇ ਸਮੀਕਰਨ।
ਜੀ। ਬਿਲਕੁਲ।
ਅੱਜ ਉੱਥੇ ਘੱਟ ਤੋਂ ਘੱਟ 10 ਤੋਂ ਲੈ ਕੇ 15,000 ਵੋਟਾਂ ਦੀ ਲੀਡ ਇਕੱਲੇ ਮਜੀਠੇ ਚੋਂ ਮਿਲੇਗੀ ਜੋਸ਼ੀ ਨੂੰ।
ਹੂੰ। ਅਨਿਲ ਜੋਸ਼ੀ ਨੂੰ।
ਹਾਂ, ਦੂਜਾ ਪੱਖ ਕੀ ਹੋਇਆ ਜਿਹੜਾ ਜੋਸ਼ੀ ਮੁਕਾਬਲੇ ਚ ਆਉਣ ਦਾ ਕਾਰਨ ਬਣਿਆ?
ਹੂੰ।
ਜੋਸ਼ੀ ਸਾਹਿਬ ਸ਼ੁਰੂ ਤੋਂ ਭਾਜਪਾ ਨਾਲ ਰਹੇ
ਬਿਲਕੁਲ।
ਤੇ ਅਸੀਂ ਲੱਖ ਮੁੱਕਰੀ ਜਾਈਏ, ਪਹਿਲੀ ਵਾਰੀ ਵੈਸੇ ਇਸ ਵਾਰੀ ਪੰਜਾਬ 'ਚ ਹੋਇਆ, ਦੇਸ਼ ਨਾਲੋਂ ਇੱਕ ਵੱਖਰਾ ਵਰਤਾਰਾ ਹੋਇਆ।
ਹੂੰ।
ਇਸ ਵਾਰੀ ਵੋਟਾਂ ਜਾਤ ਗੋਤ ਧਰਮ ਦੇ ਆਧਾਰ ਤੇ ਵੀ ਪਈਆਂ। ਅਸੀਂ ਮੁੱਕਰਨੇ ਆ ਮੁੱਕਰ ਜੀਏ,
ਹੂੰ। ਬਿਲਕੁਲ।
ਪਰ ਪਈਆਂ ਨੇ। ਜੋਸ਼ੀ ਇਕੱਲਾ ਹੀ ਚਿਹਰਾ ਜਿਹੜਾ ਹਿੰਦੂ ਆ ਉੱਥੇ ਤੋਂ।
ਹੂੰ।
ਜਿਹੜੀ ਸ਼ਹਿਰ ਦੀ ਬੀਜੇਪੀ ਕਲੇਮ ਕਰਦੀ ਸੀ ਹਿੰਦੂ ਵੋਟ ਦੇ ਉੱਤੇ, ਉਸ ਦੇ ਜੋਸ਼ੀ ਨੇ ਕਾਫੀ ਵੱਡਾ ਚੰਕ ਮਾਰਿਆ। ਸੋ ਜੋਸ਼ੀ ਮੁਕਾਬਲੇ 'ਚ ਹੈ। ਚਾਂਸਸ ਗੁਰਜੀਤ ਸਿੰਘ ਔਜਲੇ ਦੇ ਨੇ। ਉਹਦਾ ਕਾਰਨ ਇਹ ਆ ਕਿ ਔਜਲੇ ਨੂੰ ਦੋਵੇਂ ਪਾਸੇ ਤੋਂ ਬਰਾਬਰ ਵੋਟਾਂ ਪਈਆਂ ਨੇ। ਉਹਨੂੰ ਸ਼ਹਿਰ 'ਚ ਵੀ ਵੋਟ ਪਈ ਹੈ, ਉਹਨੂੰ ਦਿਹਾਤ 'ਚ ਵੀ ਵੋਟ ਪਈ ਹੈ।
ਕਿੰਨਾ ਕੁ ਮੰਨਦੇ ਹੋ ਵੀ ਲੀਡ ਜਿਹੜੀ ਕਿੰਨੀ ਕੁ ਵੋਟਾਂ ਤੇ ਇਹਨਾਂ ਦਾ ਪੇਚ ਫਸਿਆ?
ਇਹ ਬਹੁਤ ਵੱਡੀ ਲੀਡ ਨਹੀਂ ਹੋਏਗੀ ਇਸ ਵਾਰੀ, ਇਹ ਮੈਕਸਿਮਮ ਨੈਕ ਟੂ ਨੈਕ ਹੈਗੀ ਹੈ ਫਾਈਟ।
ਨੈਕ ਟੂ ਨੈਕ ਮੰਨਦੇ ਹੋ?